ਬੰਟੀ ਨਾਨੂ ਨੇ ਗੋਲੀਆਂ ਮਾਰੀਆਂ, ਨਾਲ ਬੰਦੇ ਸੀ। ਇਹ ਮੇਰੇ ਸਹੁਰੇ ਰਾਜੂ ਤੇ ਮੇਰਾ ਸਾਲਾ ਲਵੀ, ਇਹਨਾਂ ਨੇ ਮਰਵਾਈਆਂ। ਨਾਨੂ, ਰਿਸ਼ਵ ਬੈਣੀਪਾਲ ਨਾਨੂ ਨੇ ਮਾਰੀਆਂ। ਕਾਫੀ ਦੇਰ ਤੋਂ ਮੇਰੇ ਮਗਰ ਲੱਗਿਆ ਸੀ। ਸਿਕਿਉਰਿਟੀ ਮੇਰੀ ਐਡਵੋਕੇਟ ਗਗਨਪ੍ਰੀਤ, ਮੱਖੂ, ਇਹ ਸਾਰੇ ਨਾਲ ਰਲੇ ਹੋਏ ਆ। ਇਹਨਾਂ ਨੇ ਮੇਰੀ ਸਿਕਿਉਰਿਟੀ ਲਵਾਈ ਮੈਨੂੰ ਮਾਰਨ ਵਾਸਤੇ।
ਇਹ ਪ੍ਰਿੰਕਲ ਜਿਹੜਾ ਹੈਗਾ, ਇਹ 3 ਨੰਬਰ ਏਰੀਆ ਦੇ ਵਿੱਚ ਇਹਦਾ ਇੱਕ ਸ਼ਾਪ ਹੈ, ਜਿੱਥੇ ਇਹ ਆਪਣੀ ਸ਼ਾਪ ਤੇ ਹਾਜ਼ਰ ਸੀ। ਤਾਂ ਇਹਦੇ ਦੱਸਣ ਮੁਤਾਬਿਕ ਹੈ ਵੀ ਬੈਨੀਪਾਲ, ਰਿਸ਼ਵ ਬੈਨੀਪਾਲ ਤੇ ਨਾਲ ਉਹਦਾ ਸਹੁਰਾ ਤੇ ਹੋਰ ਜਿਹੜੇ ਤਿੰਨ ਚਾਰ ਲੋਕ ਜਿਨ੍ਹਾਂ ਨੇ ਆ ਕੇ ਮੇਰੇ ਤੇ ਫਾਇਰਿੰਗ ਕੀਤੀ ਤੇ ਉਹਦੇ ਵਿੱਚ ਮੇਰੇ ਜਿਹੜੇ ਇੰਜਰਡ ਹੋਇਆ। ਤਾਂ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਨੇ ਜਿਹੜਾ ਦੱਸਿਆ ਵੀ ਉਹ ਹੁਣ ਹਾਲ ਦੀ ਘੜੀ ਠੀਕ ਠਾਕ ਬੋਲਦਾ, ਆਪਣੀ ਸਾਰੀ ਸਟੇਟਮੈਂਟ ਦੱਸਦਾ, ਸਾਰੇ ਹਾਲਾਤਾਂ ਬਾਰੇ ਦੱਸ ਰਿਹਾ। ਤਾਂ ਹੁਣ ਮੇਬੀ ਡਾਕਟਰ ਸਾਹਿਬ ਇਹਨੂੰ ਸ਼ਿਫਟ ਕਰ ਦੇਣਗੇ ਤੇ ਇਹਦਾ ਬੈਟਰ ਟ੍ਰੀਟਮੈਂਟ ਲਈ। ਇਹਦੇ ਤਿੰਨ ਤੋਂ ਚਾਰ ਗੋਲੀਆਂ ਲੱਗੀਆਂ, ਬਟ ਜੋ ਇਹਦੇ ਦੱਸਣ ਮੁਤਾਬਿਕ ਹੈ ਵੀ ਵਜ੍ਹਾ ਰੰਜਿਸ਼ ਕੀ ਹੈ, ਵੀ ਇਹ ਕਿਉਂ ਹੋਇਆ। ਜਿਹੜੀ ਵਜ੍ਹਾ ਰੰਜਿਸ਼ ਹੈ ਇਹਦੀ ਪਰਿਵਾਰਿਕ ਤੇ ਘਰੇਲੂ ਹੈ, ਜਿਹੜਾ ਕਿ ਪਰਿਵਾਰਿਕ ਤੌਰ ਤੇ ਇਹਦੀ ਆਪਣੀ ਫੈਮਿਲੀ ਲਾਈਫ ਜਿਹੜੀ ਹੈ, ਜਿਹੜੀ ਕਿ ਇਹਦੀ ਵਾਈਫ ਹੈ, ਉਹ ਇਹਦੀ ਲਵ ਮੈਰਿਜ ਹੈ। ਜਿਹੜੇ ਉਹ ਲੋਕ ਹੈ ਇਹਦੇ ਸਹੁਰੇ ਘਰ ਤੋਂ ਜਿਹੜਾ ਉਹ ਸਪੋਰਟ ਕਰਦੇ ਆ। ਜਿਸ ਬੰਦੇ ਦਾ ਬੈਨੀਪਾਲ ਦਾ ਨਾਮ ਲੈ ਰਿਹਾ, ਜੋ ਇਹਦੇ ਇਨ-ਲਾਜ਼ ਦਾ ਬਹੁਤ ਨੇੜੇ ਦਾ ਹੈ, ਤੇ ਇਹਦੇ ਦੱਸਣ ਮੁਤਾਬਿਕ ਹੈ ਵੀ ਪਹਿਲੋਂ ਉਸ ਲੇਡੀ ਦਾ ਵੀ ਜਿਹੜਾ ਰਿਸ਼ਤਾ ਹੈ ਉਸ ਲੜਕੇ ਨਾਲ ਹੋਣ ਵਾਲਾ, ਆਪਸ 'ਚ ਜਿਹੜਾ ਇਸ ਤਰੀਕੇ ਦੀ ਇਹਨਾਂ ਦੀ ਵਜ੍ਹਾ ਰੰਜਿਸ਼ ਹੈ।
ਸਰ, ਨੰਨੂ ਗੈਂਗਸਟਰ ਦਾ ਇੱਕ ਨਾਮ ਆ ਰਿਹਾ ਵਿੱਚ।
ਜਿਹੜਾ ਨੰਨੂ ਦੀ ਗੱਲ ਕਰ ਰਹੇ ਹੋ, ਬੈਨੀਪਾਲ, ਰਿਸ਼ਵ ਬੈਨੀਪਾਲ ਏਲੀਅਸ ਨੰਨੂ, ਉਹਦੇ ਇਹਦੇ ਸਹੁਰਾ ਪਰਿਵਾਰ ਨਾਲ ਬਹੁਤ ਪਿਆਰ ਹੈ ਤੇ ਜੋ ਕਿ ਸਹੁਰੇ ਪਰਿਵਾਰ ਦੀ ਵਿਸ਼ ਤੋਂ ਬਾਹਰ ਹੋ ਕੇ ਇਹਨੇ ਲੜਕੀ ਨਾਲ ਭਜਾ ਕੇ ਵਿਆਹ ਕਰਾਇਆ ਸੀ, ਜਿਹੜਾ ਉਹ ਪਰਿਵਾਰ ਉਸ ਲੜਕੇ ਨਾਲ, ਨੰਨੂ ਨਾਲ ਉਹਦਾ ਚਾਹੁੰਦਾ ਸੀ। ਤੇ ਇਹੀ ਇਹਨਾਂ ਦੀ ਜਿਹੜੀ ਘਰੇਲੂ ਵਜ੍ਹਾ ਰੰਜਿਸ਼ ਹੈ। ਕੁਝ ਦਿਨ ਤੋਂ ਇਹਨਾਂ ਦਾ ਆਪਸ 'ਚ ਟੈਲੀਫੋਨਿਕਲੀ ਤੇ ਵੀਡੀਓ ਚੈਟ ਤੇ ਆਪਸ 'ਚ ਇੱਕ ਦੂਜੇ ਨੂੰ ਅਬਿਊਜ਼ ਕਰ ਰਹੇ ਸੀ। ਉਹਨੇ ਵੀ ਇਹਨੂੰ ਗਾਲਾਂ ਕੱਢੀਆਂ, ਇਹਨੇ ਵੀ ਉਹਨੂੰ ਕੱਢੀਆਂ। ਤੇ ਅੱਜ ਜੋ ਇਹਨੇ ਦੱਸਿਆ ਵੀ ਮੈਂ ਦੁਕਾਨ ਤੇ ਸੀ ਤੇ ਉੱਥੇ ਜਿਹੜਾ ਆ ਕੇ ਉਹਨੇ ਮੇਰੇ ਤੇ ਫਾਇਰਿੰਗ ਕੀਤੀ। ਉਹਦੇ ਵਿੱਚ ਇਹਦੇ ਕੋਲ ਵੀ ਜਿਹੜਾ ਪਰਸਨਲ ਆਪਣਾ ਲਾਇਸੈਂਸੀ ਵੈਪਨ ਹੈਗਾ, ਇਹਨੇ ਵੀ ਉਦੋਂ ਜਿਹੜੀ ਜਵਾਬੀ ਫਾਇਰ 'ਚ ਫਾਇਰ ਕੀਤੇ ਪੰਜ ਛੇ, ਤੇ ਉਹਦੇ ਦੱਸਣ ਮੁਤਾਬਕ ਉਹਨਾਂ ਚੋਂ ਵੀ ਸ਼ਾਇਦ ਮੇਬੀ ਕੋਈ ਇੱਕ ਜਣਾ ਇੰਜਰਡ ਹੋਇਆ ਹੋਵੇ। ਤੇ ਇਹ ਹੁਣ ਇੱਥੇ ਜੇਰੇ ਇਲਾਜ ਹੈ, ਸਟੇਟਮੈਂਟ ਲਿਖ ਲਈ ਹੈ, ਬਾਈ ਨੇਮ ਜਿਹੜਾ ਇਹਨੇ ਬੰਦੇ ਲਿਖਾਏ ਆ ਉਹਨਾਂ ਦੇ ਪਰਚਾ ਦਰਜ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ।
ਸਰ, ਕਿਹਦੇ ਗੋਲੀ
ਹਾਂ, ਇੱਕ ਜਿਹੜਾ ਇੱਕ ਇਹ ਇੰਜਰਡ ਹੈ, ਇੱਕ ਨਾਲ ਹੋਰ ਇੰਜਰਡ।
ਇਹਦੇ ਤਕਰੀਬਨ ਤਿੰਨ ਜਾਂ ਚਾਰ, ਜੋ ਡਾਕਟਰ ਸਾਹਿਬ ਹਜੇ ਐਗਜ਼ਾਮਿਨ ਕਰ ਰਹੇ।
ਸਰ, ਇੰਨਾ ਟਾਈਟ ਏਰੀਆ ਸੀਗਾ, ਉੱਥੋਂ ਭੱਜਣ 'ਚ ਜਿਹੜੇ ਹੈਗੇ ਨੇ ਉਹ ਕਾਮਯਾਬ ਹੋ ਜਾਂਦੇ ਨੇ, ਕਾਫੀ ਸਵਾਲ ਖੜੇ ਹੁੰਦੇ ਨੇ।
ਕਿਉਂਕਿ ਉਹ ਬੰਦੇ ਇਹਦੀ ਦੁਕਾਨ ਤੇ ਆਏ, ਵਿਦਇਨ ਔਰ ਸੈਕਿੰਡ ਜਿਹੜਾ ਫਾਇਰ ਕੀਤਾ ਔਰ ਇਮੀਡੀਏਟਲੀ ਇਹਨੇ ਅੱਗੇ ਰਿਵਰਟ ਬੈਕ ਉਹਤੇ ਫਾਇਰ ਕੀਤਾ ਆਪਣੇ ਲਾਇਸੈਂਸੀ ਵੈਪਨ ਦੇ ਨਾਲ ਤੇ ਉਹ ਤੋਂ ਬਾਅਦ ਉੱਥੋਂ ਭੱਜ ਗਏ।
ਸੀਸੀਟੀਵੀ ਕੋਈ ਸਾਹਮਣੇ ਆਇਆ ਸਰ ਨਿਕਲ ਕੇ?
ਤਿੰਨ ਤੋਂ ਚਾਰ ਆਦਮੀ ਇਹ ਦੱਸਣ ਮੁਤਾਬਿਕ ਹੈ ਵੀ ਅੰਦਰ ਦੋ ਆਏ ਸੀ, ਬਾਕੀ ਉਹਨਾਂ ਇੱਕ ਦੋ ਹੋਰ ਸੀ, ਚਾਰ ਬੰਦੇ।
ਸੋ ਦੋਨਾਂ ਦੀ ਕੰਡੀਸ਼ਨ ਇਸ ਵਕਤ ਕਿਸ ਤਰ੍ਹਾਂ ਦੀ ਹੈਗੀ ਦੋਨਾਂ ਦੀ?
ਡਾਕਟਰ ਸਾਹਿਬ ਦੇ ਦੱਸਣ ਮੁਤਾਬਿਕ ਹੈ, ਹੁਣ ਹਜੇ ਗੱਲ ਕਰ ਰਿਹਾ, ਬਟ ਇਹਦੇ ਜਿਹੜਾ ਸੀਟੀ ਸਕੈਨ ਵਗੈਰਾ ਕਰਾ ਰਹੇ ਆ, ਤਾਂ ਫਿਰ ਉਸ ਤੋਂ ਬਾਅਦ ਡਾਕਟਰ ਸਾਹਿਬ ਅੱਗੇ ਫਰਦਰ ਸਾਨੂੰ ਦੱਸਣ।
ਸੀਸੀਟੀਵੀ ਕੁਝ ਕਬਜ਼ੇ 'ਚ, ਡੀਵੀਆਰ ਆਪਣੇ ਕਬਜ਼ੇ 'ਚ?
ਸੀਸੀਟੀਵੀ ਵਗੈਰਾ ਅਸੀਂ ਫੁਟੇਜ ਚ ਲੈ ਲਈ ਹੈ ਔਰ ਇਹਦੇ ਵਿੱਚ ਉਹਨੇ ਖੁਦ ਬਾਈ ਨੇਮ ਜਿਹੜਾ ਮੁਕੱਦਮਾ ਦਰਜ ਕਰਾਇਆ ਔਰ ਸਾਰੇ ਬੰਦਿਆਂ ਨੂੰ ਜਿਹੜਾ ਪਛਾਣਦਾ।
ਸਰ, ਪਰਿਵਾਰ ਮੁਤਾਬਕ ਧਮਕੀਆਂ ਮਿਲ ਰਹੀਆਂ ਨੇ ਲਗਾਤਾਰ ਉਸ ਨੂੰ।
ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਇਹਦਾ ਪਰਿਵਾਰਿਕ ਰੌਲਾ ਹੈ। ਵਾਈਫ ਜਿਹੜੀ ਇਹਦੀ ਹੁਣੇ ਥੋੜੀ ਦੇਰ ਪਹਿਲਾਂ ਮੈਰਿਜ ਹੋਈ ਸੀ, ਉਹ ਤੋਂ ਬਾਅਦ ਇਹਦੀ ਵਾਈਫ ਕਿਸੇ ਤਰ੍ਹਾਂ ਨਾਲ ਘਰੇਲੂ ਪ੍ਰੋਬਲਮ ਕਰਕੇ ਜਿਹੜੀ ਵਾਈਫ ਹੈ ਤੋਂ ਡਾਈਵੋਰਸ ਲੈ ਰਹੀ, ਉਹ ਪੇਕੇ ਘਰ ਚਲੇ ਗਈ ਹੈ ਵਾਪਸ। ਤਾਂ ਉਹਦੇ ਜਿਹੜਾ ਕਾਰਨ ਹੈ ਉਹ ਇਹ ਬੈਨੀਪਾਲ ਜਿਹੜਾ ਨੰਨੂ ਹੈ ਉਹੀ ਹੈ, ਤਾਂ ਇਹੀ ਇਹਨਾਂ ਦੀ ਵਜ੍ਹਾ ਰੰਜਿਸ਼ ਹੈ।
ਸਰ, ਇੱਕ ਵਾਰੀ ਕਲੀਅਰ ਕਰ ਦਿਓ, ਕਿੰਨੇ ਬੰਦੇ ਆਏ ਸੀ ਗੋਲੀਆਂ ਮਾਰਨ ਕੁਝ?
ਦੇਖੋ, ਉਹਨੇ ਤਿੰਨ ਤੋਂ ਚਾਰ ਬੰਦੇ ਦੱਸੇ ਆ ਤੇ ਜਿਹੜੇ ਅਸੀਂ ਹੁਣ ਉਹਦੀ ਸਟੇਟਮੈਂਟ ਲਿਖ ਕੇ ਬਾਈ ਨੇਮ ਜਿਹੜਾ ਮੁਕੱਦਮਾ ਦਰਜ ਕਰ ਰਹੇ ਹਾਂ।
ਧੰਨਵਾਦ ਤੁਹਾਡਾ, ਧੰਨਵਾਦ।